ਅਸਲ 'ਚ ਬਾਈ ਜੀ ਕਹਿ ਰਹੇ ਨੇ ਕਿ ਮੈਂ ਇਹ ਜਿਹੜਾ 24, 25 ਤੇ 26, ਇਹ 3 ਦਿਨ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੁੰਦੇ ਨੇ, ਪਹਿਲਾਂ ਬਾਈ ਜੀ ਪਿਛਲੇ 25 ਸਾਲਾਂ ਤੋਂ 3 ਕੁਇੰਟਲ ਜੋ ਬਰਫ਼ ਦਾ ਪਾਣੀ ਬਣ ਜਾਂਦਾ, ਉਸ ਪਾਣੀ ਨਾਲ ਨਹਾਉਂਦੇ ਨੇ। ਤੇ ਇਸ ਵਾਰ ਬਾਈ ਜੀ ਨੂੰ 26ਵਾਂ ਸਾਲ ਲੱਗ ਗਿਆ। ਇਸ ਵਾਰ ਉਹ ਕਹਿੰਦੇ ਮੈਂ 4 ਕੁਇੰਟਲ ਬਰਫ਼ ਦਾ ਜੋ ਪਾਣੀ ਬਣਿਆ ਉਹਦੇ ਨਾਲ ਇਸ਼ਨਾਨ ਕੀਤਾ। ਸੋ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ ਵੀ ਇਹ ਕਿਉਂ ਸ਼ੁਰੂ ਕੀਤਾ, ਇਹਦੇ ਪਿੱਛੇ ਰਾਜ਼ ਕੀ ਆ, ਅਸਲ ਸੱਚਾਈ ਕੀ ਆ।
ਮਨ ਦੇ ਵਿੱਚ ਇੱਕ ਆਵਾਜ਼ ਆਈ ਕਿ ਬਰਫ਼ ਦਾ ਮਤਲਬ ਕਰ ਲਾ।
ਠੀਕ ਆ।
ਮੈਂ ਬਰਫ਼ ਦੇ ਨਾਲ ਜੀ ਪਿਛਲੇ ਮਤਲਬ 25 ਸਾਲ ਤੋਂ 3 ਕੁਇੰਟਲ ਬਰਫ਼ ਨਾਲ ਮਤਲਬ ਕਰ ਰਿਹਾ ਸੀ ਰਾਤ ਨੂੰ 1 ਤੋਂ 2 ਵਜੇ ਤੱਕ।
ਅੱਛਾ ਜੀ, ਵਾਹ ਜੀ ਵਾਹ।
ਤੇ ਇਸ ਵਾਰੀ ਮੈਂ 1 ਕੁਇੰਟਲ ਬਰਫ਼ ਵਧਾਤੀ, ਵੈਸੇ ਬਰਫ਼ ਦੇ ਪਾਣੀ ਨਾਲ ਨਹਾ ਤੂੰ।
ਹੂੰ ਹੂੰ
ਤਾਂ ਜਦੋਂ ਮੈਂ ਨਹਾਉਂਦਾ ਹੁੰਦਾ ਸੀ, ਮੇਰੇ ਮਦਰ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਇਹ ਕਿਉਂ ਕਰਦਾ ਇਸ ਤਰ੍ਹਾਂ ਆ।
ਹਾਂ ਹਾਂ,
ਬਸ ਫਿਰ ਮੈਂ ਮਦਰ ਨੂੰ ਮਤਲਬ ਮੇਰੇ ਮਦਰ ਨਾ ਸੱਚਮੁੱਚ ਰੋ ਪਏ ਸੀਗੇ।
ਠੀਕ ਆ।
ਉਹਦਾ ਕਾਰਨ ਕੀ ਸੀ ਕਿ ਮੈਂ ਘਰ 'ਚ ਸਭ ਤੋਂ ਛੋਟਾ ਸੀਗਾ, ਬਾਕੀ ਬ੍ਰਦਰ ਸੀ ਸਾਰੇ ਮਤਲਬ ਉਹ ਸੀ।
ਹਾਂਜੀ। ਹਾਂ
ਉਹ ਮਤਲਬ ਕਹਿਣ ਲੱਗੇ ਵੀ ਕੱਲ੍ਹ ਨੂੰ ਨਮੋਨੀਆ ਹੋ ਗਿਆ ਜਾਂ ਕੋਈ ਬਿਮਾਰੀ ਲੱਗ ਗਈ, ਵੀ ਸਾਰਾ ਡਾਵਾਂਡੋਲ ਤੇਰੇ ਸਿਰ 'ਤੇ ਆ ਘਰ ਦਾ, ਵੀ ਤੂੰ ਕੋਈ ਐਸਾ।
ਹਾਂ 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 ਹਾਂ। ਹੂੰ
ਫਿਰ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹੀ ਸੀ ਵੀ ਸਾਡੇ ਪਿੱਛੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਨੇ ਵੀ ਐਡਾ ਬੜਾ ਕੀਤਾ, ਛੋਟੇ ਛੋਟੇ ਮਤਲਬ ਲਾਲਾ ਨੇ ਸਾਡੇ ਬੱਚੇ ਨੇ, ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ, ਵੀ ਮੈਂ ਉਹਨਾਂ ਕਰਕੇ ਨਹਾਉਣਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਬਸ ਫਿਰ ਮੈਂ ਉਹਨਾਂ ਨੂੰ ਮਦਰ ਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਦੱਸਣਾ ਨਹੀਂ ਕਿਸੇ ਨੂੰ।
ਠੀਕ ਆ।
ਸਰ ਬਸ ਫਿਰ ਉਹਨਾਂ ਦਾ ਰਾਜ ਦੇਖ ਲਓ, ਉਹਨਾਂ ਦੀ ਪਿੱਛੇ ਹੁਣ 17 'ਚ ਡੈਥ ਹੋ ਗਈ ਮੇਰੇ ਮਦਰ ਦੀ।
ਠੀਕ ਹੈ ਜੀ।
ਉਹ ਰਾਜ ਰਾਜ ਹੀ ਰਿਹਾ। ਉਹਨਾਂ ਨੇ ਮਜਾਲ ਕੀ ਆ ਮਤਲਬ ਮੇਰੇ ਘਰ ਦੇ ਕਿਸੇ ਬੰਦੇ ਨੂੰ ਵੀ ਦੱਸਿਆ ਹੋਵੇ ਵੀ ਇਹ ਟੋਨੀ ਕਿਉਂ ਨਹਾਉਂਦਾ ਹੈ।
ਠੀਕ ਹੈ।
ਉਹ ਸ਼ਬਦ ਚੱਲ ਰਹੇ ਹੁੰਦੇ ਸੀ, ਮੈਂ ਆਪਣਾ ਮਤਲਬ ਇਸ਼ਨਾਨ ਕਰ ਰਿਹਾ ਹੁੰਦਾ ਸੀ।
ਹਾਂਜੀ। ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਇੱਕ ਬਾਈ ਦੀ, ਉਹ ਬਰਫ਼ ਦੇ ਪਾਣੀ ਨਾਲ ਨਹਾ ਰਹੇ ਨੇ। ਬਹੁਤ ਸਾਰੇ ਲੋਕਾਂ ਦੇ ਉਹਨਾਂ ਦੇ ਉੱਪਰ ਕਮੈਂਟ ਸੀ ਕਿ ਬਰਫ਼ ਦੇ ਪਾਣੀ ਦੇ ਨਾਲ ਜਦੋਂ ਬਾਈ ਜੀ ਨਹਾ ਰਹੇ ਨੇ ਤਾਂ ਇਹਦਾ ਕੀ ਮਕਸਦ ਆ, ਕਿਉਂ ਉਹ ਪਾਣੀ ਦੇ ਨਾਲ ਨਹਾ ਰਹੇ ਨੇ ਜਾਂ ਉਹ ਆਪਦੀ ਪਾਪੂਲਰਿਟੀ ਕਰ ਰਹੇ ਨੇ, ਜਦ ਕਿ ਇਹਦੇ ਪਿਛਲਾ ਇੱਕ ਸੱਚ ਆ, ਉਹ ਸੱਚਾਈ ਹੋਰ ਆ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਅਸਲ 'ਚ ਬਾਈ ਜੀ ਕਹਿ ਰਹੇ ਨੇ ਕਿ ਮੈਂ ਇਹ ਜਿਹੜਾ 24, 25 ਤੇ 26, ਇਹ 3 ਦਿਨ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੁੰਦੇ ਨੇ, ਪਹਿਲਾਂ ਬਾਈ ਜੀ ਪਿਛਲੇ 25 ਸਾਲਾਂ ਤੋਂ 3 ਕੁਇੰਟਲ ਜੋ ਬਰਫ਼ ਦਾ ਪਾਣੀ ਬਣ ਜਾਂਦਾ, ਉਸ ਪਾਣੀ ਨਾਲ ਨਹਾਉਂਦੇ ਨੇ। ਤੇ ਇਸ ਵਾਰ ਬਾਈ ਜੀ ਨੂੰ 26ਵਾਂ ਸਾਲ ਲੱਗ ਗਿਆ। ਇਸ ਵਾਰ ਉਹ ਕਹਿੰਦੇ ਮੈਂ 4 ਕੁਇੰਟਲ ਬਰਫ਼ ਦਾ ਜੋ ਪਾਣੀ ਬਣਿਆ ਉਹਦੇ ਨਾਲ ਇਸ਼ਨਾਨ ਕੀਤਾ। ਸੋ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ ਵੀ ਇਹ ਕਿਉਂ ਸ਼ੁਰੂ ਕੀਤਾ, ਇਹਦੇ ਪਿੱਛੇ ਰਾਜ਼ ਕੀ ਆ, ਅਸਲ ਸੱਚਾਈ ਕੀ ਆ। ਲੋਕ ਬਹੁਤ ਸਾਰੇ ਕਮੈਂਟਾਂ ਦੇ ਵਿੱਚ ਕੋਈ ਬਾਈ ਕਹਿ ਰਿਹਾ ਕਿ ਹਾਂ ਪਾਣੀ ਦੇ ਨਾਲ ਨਹਾਉਣਾ ਕਿ ਅਸੀਂ ਕੋਈ ਸ਼ਰਧਾਂਜਲੀ ਦੇ ਰਹੇ ਹਾਂ, ਕਿਉਂਕਿ ਹਰੇਕ ਬੰਦੇ ਦਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣ ਦਾ ਅਲੱਗ-ਅਲੱਗ ਮੈਥਡ ਆ। ਕੋਈ ਬਾਈ ਲੰਗਰਾਂ ਦੇ ਵਿੱਚ ਸੇਵਾ ਕਰਕੇ, ਕੋਈ ਬਾਈ ਧਨ ਦੀ ਸੇਵਾ ਕਰ ਰਿਹਾ, ਕੋਈ ਮਨ ਦੀ, ਕੋਈ ਸਿਮਰਨ ਕਰ ਰਿਹਾ, ਕੋਈ ਗੁਰਬਾਣੀ ਦੇ ਜਾਪ ਕਰ ਰਹੇ ਨੇ, ਕਈ ਬਾਈ ਤੁਰ ਕੇ ਵੀ ਆ ਰਹੇ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਕਈ ਵੀਰ ਭੁੰਜੇ ਪੈ ਰਹੇ ਨੇ, ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਦੇ ਰਹੇ ਨੇ। ਸੋ ਹੁਣ ਆਪਾਂ ਗੱਲਬਾਤ ਕਰਾਂਗੇ।
ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਜੀ?
ਹਾਂਜੀ ਹਾਂ, ਕਿਰਪਾ ਹੈ ਸਰ।
ਹੋਰ ਸੁਣਾਓ ਜੀ।
ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ ਕਿਰਪਾ।
ਤੇ ਅਸੀਂ ਤੁਹਾਡੀ ਉਹ ਵੀਡੀਓ ਦੇਖੀ ਹੈ ਜੀ, ਲੋਕ ਬਹੁਤ ਸਾਰੇ ਕਮੈਂਟ ਕਰ ਰਹੇ ਨੇ, ਕੁਝ ਵੀਰਾਂ ਦੇ ਕਮੈਂਟ ਇਦਾਂ ਵੀ ਹੈਗੇ ਨੇ ਕਿ ਬਾਈ ਜੀ ਬਰਫ਼ ਦੇ ਪਾਣੀ ਨਾਲ ਨਹਾ ਰਹੇ ਨੇ, ਕਿਉਂ ਨਹਾ ਰਹੇ ਨੇ, ਉਹਦੇ ਪਿੱਛੇ ਅਸਲ ਕਹਿੰਦੇ ਸੱਚਾਈ ਕੀ ਆ?
ਉਹਦੇ ਪਿੱਛੇ ਸਰ ਇੱਕ ਇਸ ਤਰ੍ਹਾਂ ਹੈ ਵੀ ਮੈਨੂੰ ਅੱਜ ਤੋਂ ਮਤਲਬ 26 ਸਾਲ ਪਹਿਲੇ
ਅੱਛਾ ਜੀ।
ਮਤਲਬ ਮੇਰੇ ਫਾਦਰ ਸਾਹਿਬ ਨੇ ਸਾਨੂੰ ਛੋਟੇ ਹੁੰਦਿਆਂ ਨੂੰ ਮੈਨੂੰ ਦੱਸਿਆ ਸੀਗਾ ਵੀ ਸਾਡੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਨੇ ਮਤਲਬ ਬਹੁਤ ਜ਼ਿਆਦਾ ਮਤਲਬ ਬਲੀਦਾਨ ਦਿੱਤਾ ਉਹਨਾਂ ਨੇ।
ਠੀਕ ਆ। ਜੀ। ਹੂੰ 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 ਜੀ ਜੀ।
ਵੀ ਅਗਰ ਅੱਜ ਅਸੀਂ ਇੱਥੇ ਮਤਲਬ ਘੁੰਮ ਰਹੇ ਹਾਂ ਤਾਂ ਉਹ ਸਿਰਫ ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਜੀ ਦੀ ਬਦੌਲਤ ਆ।
ਹਾਂ ਜੀ।
ਵੀ ਅਗਰ ਉਹ ਫਾਦਰ ਸਾਹਿਬ ਕਹਿੰਦੇ ਸੀ ਅਗਰ ਗੁਰੂ ਤੇਗ ਬਹਾਦਰ ਜੀ ਨਾ ਮਤਲਬ ਉਹ ਕਰਦੇ ਵੀ ਸਾਨੂੰ ਬੜਾ ਮਤਲਬ।
ਹੂੰ। ਹਾਂਜੀ ਹਾਂ।
ਤਾਂ ਮੈਂ ਇੱਕ ਵਾਰੀ ਫਿਰ ਬਾਊ ਜੀ ਨੂੰ ਪੁੱਛਿਆ, ਬਾਊ ਜੀ ਇਸ ਤਰ੍ਹਾਂ ਕਿਉਂ? ਉਹ ਕਹਿੰਦੇ ਵੀ ਇਸ ਤਰ੍ਹਾਂ ਹੀ ਕਰਕੇ ਨਾ ਕਸ਼ਮੀਰੀ ਪੰਡਤ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਜੀ ਕੋਲ ਆਏ।
ਜੀ।
ਉਹ ਆ ਕੇ ਕਹਿਣ ਲੱਗੇ, ਮਹਾਰਾਜ ਸਾਡੇ ਤੇ ਬੜਾ ਜ਼ੁਲਮ ਮਤਲਬ ਹੋ ਰਿਹਾ ਔਰੰਗਜ਼ੇਬ, ਵੀ ਸਾਡੀ ਰੱਖਿਆ ਕੀਤੀ ਜਾਵੇ।
ਹਾਂਜੀ ਹਾਂ। ਜੀ ਜੀ ਜੀ।
ਉਹ ਫਿਰ ਕਹਿੰਦੇ ਵੀ ਇਹ ਤਾਂ ਕਿਸੇ ਬੜੇ ਬੰਦੇ ਨੂੰ ਮਤਲਬ ਉਹ ਕਰਨੀ ਪੈਣੀ, ਹਾਂ ਬਲੀਦਾਨ।
ਬਲੀਦਾਨ ਦੇਣਾ ਪਊ ਪੂਰਾ।
ਫਿਰ ਉੱਥੇ ਹੀ ਨਾ ਗੁਰੂ ਗੋਬਿੰਦ ਸਿੰਘ ਜੀ ਲਵੇ ਖੜੇ ਸੀਗੇ, ਜੋ ਕਿ ਉਸ ਟਾਈਮ ਫਾਦਰ ਸਾਹਿਬ ਕਹਿੰਦਾ 9 ਸਾਲ ਦੀ ਉਮਰ ਸੀ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਮਹਾਰਾਜ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ ਹੈ, ਠੀਕ ਆ।
ਹੂੰ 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 ਹੂੰ
ਤਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਸੇ ਟਾਈਮ ਗੱਦੀ ਤੇ ਬਿਠਾ ਕੇ ਗੁਰੂ ਤੇਗ ਬਹਾਦਰ ਜੀ ਕਸ਼ਮੀਰੀ ਪੰਡਤਾਂ ਦੇ ਨਾਲ ਦਿੱਲੀ ਨੂੰ ਰਵਾਨਾ ਹੋ ਗਏ ਸੀ।
ਜੀ।
ਉੱਥੇ ਫਿਰ ਤੁਹਾਨੂੰ ਪਤਾ ਹੀ ਆ ਵੀ ਉਹਨਾਂ ਨਾਲ ਕੀ ਹੁੰਦਾ।
ਹਾਂਜੀ ਹਾਂ।
ਤੇ ਉਸ ਤੋਂ ਬਾਅਦ ਜਦੋਂ ਇਹ ਅਨੰਦਪੁਰ ਸਾਹਿਬ ਦੇ ਵਿੱਚ ਸੀਗੇ ਗੁਰੂ ਗੋਬਿੰਦ ਸਿੰਘ ਜੀ, ਉਦੋਂ ਕਹਿੰਦੇ ਜਦੋਂ ਇਹ ਕਿਲ੍ਹਾ ਛੱਡਿਆ, ਕਿਲ੍ਹਾ ਛੱਡਣ ਤੋਂ ਬਾਅਦ ਜਦੋਂ ਸਰਸਾ ਨਦੀ ਦੇ ਵਿੱਚ ਨੂੰ ਆਏ ਤਾਂ ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਜੀ ਦੇ, ਦਾਦੀ ਜੀ, ਉਹਨਾਂ ਦੇ ਕੱਪੜੇ ਗਿੱਲੇ ਹੋ ਗਏ ਸੀਗੇ।
ਹੂੰ। ਹਾਂਜੀ। ਹੂੰ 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 ਹੂੰ
ਇਹ ਉੱਥੇ ਤੋਂ ਇਹਨਾਂ ਦਾ ਵਿਛੋੜਾ ਪੈ ਗਿਆ ਸੀ, ਕੁਛ ਇੱਧਰ ਨੂੰ ਚਮਕੌਰ ਸਾਹਿਬ ਕੰਨੀ ਨੂੰ ਆ ਗਏ, ਕੁਛ ਇੱਧਰ।
ਹੂੰ ਜੀ। ਹੂੰ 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 ਹੂੰ।
ਤਾਂ ਉਸ ਟਾਈਮ ਕਹਿੰਦੇ ਵੀ ਇਹਨਾਂ ਦੇ ਪੋਹ ਦਾ ਜਿਹੜੇ ਅੱਜ ਕੱਲ੍ਹ ਚੱਲ ਰਹੇ ਆ, ਵੀ ਪੋਹ ਦਾ ਮਹੀਨਾ ਸੀ, ਵੀ ਉਹਨਾਂ ਕੋਲ ਕੱਪੜੇ ਬਦਲਣੇ ਵਾਸਤੇ ਨਹੀਂ, ਉਹੀ ਕੱਪੜੇ ਦੇ ਨਾਲ ਉਹਨਾਂ ਨੇ ਬੁਰਜ ਦੇ ਵਿੱਚ 3 ਦਿਨ ਮਤਲਬ ਕੱਟੇ ਸੀਗੇ।
ਹਾਂਜੀ ਹਾਂ। ਹੂੰ। ਹਾਂ ਹਾਂ ਹਾਂ।
ਤਾਂ ਮੈਂ ਬਸ ਇਹ ਉਹ ਦਰਦ ਨੂੰ ਅਹਿਸਾਸ ਕਰਦੇ ਬਾਰੇ ਵੀ ਸਾਡੇ ਵਾਸਤੇ 9 ਸਾਲ ਦੇ ਤੇ 7 ਸਾਲ ਦਿਆਂ ਨੇ ਗੁਰੂ ਦੇ ਲਾਲਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ।
ਹਾਂ ਹਾਂ।
ਮੈਂ ਹੋਰ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਲੋਕ ਲੰਗਰ ਲਾਉਂਦੇ ਆ, ਕੋਈ ਮਤਲਬ ਕਿਸ ਤਰ੍ਹਾਂ ਸ਼ਰਧਾਂਜਲੀ ਹੈ।
ਹੂੰ। ਹਰੇਕ ਆਪੋ ਆਪਦੀ ਸ਼ਰਧਾਂਜਲੀ ਭੇਟ ਕਰ ਰਹੇ ਨੇ।
ਮੇਰੇ ਵਿੱਚ ਬਸ ਇੱਕ ਉਹ ਸੀਗਾ ਵੀ ਸਾਡਾ ਮਾੜਾ ਜਿਹਾ ਵੀ ਕੋਈ ਕਫ ਵੀ ਮਤਲਬ ਗਿੱਲਾ ਹੋ ਜੇ, ਅਸੀਂ ਉਸੇ ਟਾਈਮ ਰਾਤ ਨੂੰ ਕਮੀਜ਼ ਬਦਲ ਲੈਂਦੇ ਹਾਂ।
ਹੂੰ। ਹਾਂ ਹੈ ਹਾਂ।
ਵੀ ਉਹਨਾਂ ਦੇ ਤਾਂ ਸਾਰਾ ਜਿਹੜਾ ਚੋਲਾ ਸੀ, ਕੱਪੜੇ ਸਾਰੇ ਗਿੱਲੇ ਹੋਏ, ਨੰਗੇ ਪੈਰ।
ਹੂੰ ਹੂੰ ਹੂੰ
ਬਸ ਉਹ ਦਰਦ ਨੂੰ ਅਹਿਸਾਸ ਦੇ ਕਰਨ ਦੇ ਮਾਰੇ ਬਸ ਮੈਨੇ ਇਹ ਰਸਤਾ ਚੁਣਿਆ ਸੀਗਾ ਵੀ ਉਦੋਂ ਕਿੰਨੀ ਕੁ ਠੰਡ ਸੀ, ਕਿੰਨੀ ਠੰਡ ਦੇ ਵਿੱਚ ਉਹ ਸਾਰੀ ਰਾਤ ਮਤਲਬ ਬੁਰਜ ਦੇ ਵਿੱਚ ਬੈਠਦੇ ਸੀਗੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ।
ਹੂੰ। ਠੀਕ ਆ। ਹੂੰ। ਠੀਕ ਆ।
ਫਾਦਰ ਸਾਹਿਬ ਇਹ ਵੀ ਕਹਿੰਦੇ ਸੀ, ਕਹਿੰਦੇ ਉਹ ਆਪਣੇ ਬੁੱਕਲ ਦੇ ਰਾਹੀਂ ਮਤਲਬ ਜਿਹੜੇ ਮਖਮਲ ਦੇ ਗੱਦਿਆਂ ਦੇ ਉੱਤੇ ਸੌਣ ਵਾਲੇ ਸੀ, ਉਹ ਨੀਚੇ ਜ਼ਮੀਨ ਦੇ ਉੱਤੇ ਭੁੰਜੇ ਮਤਲਬ ਉਹ ਪੈ ਰਹੇ ਸੀਗੇ, ਵੀ ਕੋਈ ਉਹਨਾਂ ਕੋਲੇ ਨੀਚੇ ਵਿਛਾਉਣ ਨੂੰ ਨਹੀਂ ਸੀ, ਕੋਈ ਲੈਣ ਨੂੰ ਸੀ।
ਹੂੰ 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 ਹੂੰ। ਠੀਕ ਆ ਠੀਕ ਆ।
ਉਹ ਮਾਤਾ ਗੁਜਰੀ ਜੀ ਆਪਣੇ ਬੁੱਕਲ ਦੇ ਵਿੱਚ ਲੈ ਕੇ ਉਹਨਾਂ ਨੂੰ ਨਿੱਘਦੇ ਨੇ, ਇਹਨਾਂ ਨੇ ਇਹ ਜ਼ੁਲਮ ਦੇ ਬਾਰੇ ਉਹਨਾਂ ਨੂੰ ਦੱਸ ਰਹੇ ਸੀਗੇ ਵੀ ਇਸ ਤਰ੍ਹਾਂ।
ਹੂੰ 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 ਹੂੰ। ਠੀਕ ਆ।
ਬਸ ਸਰ ਇਹ ਮੇਰੀ ਸੀਗਾ ਵੀ ਮੈਂ ਇਸ ਤਰ੍ਹਾਂ ਦਾ ਰਸਤਾ ਤਾਂ ਮਤਲਬ ਹੋਇਆ ਫਾਦਰ ਸਾਹਿਬ ਤੋਂ।
ਨਹੀਂ ਨਹੀਂ, ਜਿਹੜਾ ਤੁਸੀਂ ਇਹ ਮੰਨ ਲਓ ਆਪਾਂ ਕਹਿ ਰਹੇ ਹਾਂ ਵੀ ਬਰਫ਼ ਦਾ ਸਾਰਾ ਪਾਣੀ, ਠੀਕ ਆ, ਉਹ ਪਾਣੀ ਨਾਲ ਇਸ਼ਨਾਨ ਕਰ ਰਹੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ, ਉਹ ਪਾਣੀ ਦੇ ਨਾਲ ਜੀ।
ਉਹ ਫਿਰ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿਵੇਂ ਵੀ ਮੈਂ ਆਪਣੀ ਸ਼ਰਧਾਂਜਲੀ ਇਸ ਤਰ੍ਹਾਂ ਭੇਟ ਕਰਾਂ ਸਾਹਿਬਜ਼ਾਦਿਆਂ ਨੂੰ?
ਉਹ ਸਰ ਬਸ ਉਹ ਆਇਆ ਇਸ ਤਰ੍ਹਾਂ ਕਰਕੇ ਜੀ ਵੀ ਜਦੋਂ ਮੈਨੂੰ ਫਾਦਰ ਸਾਹਿਬ ਨੇ ਦੱਸਿਆ ਨੀ ਵੀ ਕੱਪੜੇ ਉਹਨਾਂ ਦੇ ਗਿੱਲੇ ਸੀਗੇ ਸਾਰੀਆਂ ਵਿਸਾਖਾਂ ਛੋਟੇ ਸਾਹਿਬਜ਼ਾਦੇ ਦੇ ਤੇ ਉਹਨਾਂ ਦੇ, ਤੇ ਉਦੋਂ ਬਸ ਮਨ ਦੇ ਵਿੱਚ ਆ ਗਿਆ ਸੀਗਾ ਵੀ ਉਹ ਦਰਦ ਨੂੰ ਅਹਿਸਾਸ ਕਰਦੇ ਮਾਰੇ ਵੀ ਜਿਹੜਾ ਉਹ ਗਿੱਲੇ ਕੱਪੜਿਆਂ ਦੇ ਵਿੱਚ ਇੰਨੀ ਠੰਡ ਦੇ ਵਿੱਚ ਬੈਠੇ ਸੀ, ਤਾਂ ਮੈਂ ਸੋਚਿਆ ਸੀ ਵੀ ਉਹ ਠੰਡ ਨੂੰ ਮਹਿਸੂਸ ਕਰਨ ਦਾ ਮਾਰਾ ਮੈਂ ਤਾਂ ਇਹ ਬਰਫ਼ ਦਾ ਮਤਲਬ ਚੁਣਿਆ ਸੀਗਾ।
ਹੂੰ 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 ਠੀਕ। ਹੂੰ ਹੂੰ ਠੀਕ ਆ।
ਪਿਛਲੀ ਵਾਰੀ 3 ਕੁਇੰਟਲ ਸੀ ਜੀ, ਐਤਕੀ ਮੈंने 1 ਕੁਇੰਟਲ ਵਧਾਤੀ, 4 ਕੁਇੰਟਲ ਕਰਤੀ ਸੀ।
ਹਾਂਜੀ। ਠੀਕ ਆ।
ਰਾਤ ਨੂੰ ਮਤਲਬ ਮੈਂ 1 ਤੋਂ 2, ਇਹ ਤੁਹਾਡੇ ਮੀਡੀਆ ਵਾਲੇ ਪਤਾ ਨਹੀਂ ਕਿੱਥੇ ਤੋਂ, ਲੁਧਿਆਣੇ ਤੋਂ ਰਾਤ ਨੂੰ ਪਹੁੰਚ ਗਏ, ਤਾਂ ਮੈਂ ਤਾਂ ਸੋ ਕੇ ਹੈਰਾਨ ਹੋ ਗਿਆ ਵੀ ਇਹ ਰਾਤ ਨੂੰ ਗੇਟ ਕਿਹਨੇ ਮਤਲਬ ਕਰ ਦਿਆ।
ਹਾਂ, ਹਾਂਜੀ, ਹਾਂ, ਹਾਂਜੀ। ਹੂੰ ਹੂੰ
ਤਾਂ ਉਹ ਬਹੁਤ ਉਹ ਕਰਨ ਲੱਗੇ, ਮੈਂ ਯਾਰ ਪਿਛਲੀ ਵਾਰੀ ਵੀ ਤੁਹਾਨੇ ਮਤਲਬ ਕਰਦੇ, ਇਸ ਵਾਰੀ ਮੈਨੂੰ ਮਤਲਬ, ਪਰ ਉਹ ਮਿੰਨਤਾਂ ਕਰਨ ਲੱਗੇ, ਕਹਿੰਦੇ ਵੀ ਇਸ ਤਰ੍ਹਾਂ ਪਬਲਿਕ ਨੂੰ ਬਾਹਰ ਜ਼ਾਹਰ ਹੋਣਾ ਚਾਹੀਦਾ ਵੀ ਗੁਰੂਆਂ ਦੇ ਲਈ ਵੀ ਮਤਲਬ ਕਰ।
ਹੂੰ ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਮੈਂ ਸਰ ਹੁਣ ਦੇਖੋ ਤੁਸੀਂ ਵੀ ਸਮਾਣੇ ਤੋਂ ਆਏ ਹੋ, ਮੈਂ ਇਹ ਗੁਪਤ ਕਰਨਾ ਚਾਹੁੰਦਾ ਸੀਗਾ ਵੀ ਜਿਵੇਂ ਮੇਰਾ 25-26 ਸਾਲ ਤੋਂ ਚੱਲ ਰਿਹਾ ਸੀਗਾ ਵੀ ਗੁਪਤ, ਇਹ ਪਿਛਲੀ ਸਰ ਮਤਲਬ ਵੀਡੀਓ ਰਾਹੀਂ ਉਹ ਹੋ ਗਿਆ, ਨਹੀਂ ਤਾਂ ਮੈਂ ਇੱਕ ਮੇਰੇ ਮਦਰ ਨੂੰ ਪਤਾ ਸੀ, ਹੋਰ ਮੇਰੇ ਘਰਦਿਆਂ ਨੂੰ ਵੀ ਨਹੀਂ ਕਿਸੇ ਨੂੰ ਪਤਾ ਸੀਗਾ ਜੀ।
ਹੂੰ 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 ਹੂੰ। ਜੀ। ਠੀਕ ਆ। ਅੱਛਾ ਜੀ। ਅੱਛਾ ਜੀ।
ਮਤਲਬ ਇਹ ਦਿਨਾਂ ਦੇ ਵਿੱਚ ਆ ਕੇ ਨਾ ਮਨ ਅੰਦਰੋਂ ਮੇਰਾ ਮਤਲਬ ਡਾਵਾਂਡੋਲ ਹੋ ਜਾਂਦਾ ਜੀ, ਮੈਂ ਅੰਦਰੋਂ ਮਤਲਬ।
ਹਾਂ, ਠੀਕ ਆ। ਜਦੋਂ ਤੁਸੀਂ ਪਹਿਲੀ ਵਾਰੀ ਬਰਫ਼ ਦੇ ਪਾਣੀ ਨਾਲ ਇਸ਼ਨਾਨ ਕਰਨਾ ਸ਼ੁਰੂ ਕੀਤਾ ਤਾਂ ਉਦੋਂ ਤੁਹਾਨੂੰ ਵੀ ਕੁਛ ਨਾ ਕੁਛ ਡਰ ਮਹਿਸੂਸ ਹੋਇਆ ਹੋਊਗਾ ਵੀ ਹਾਂ ਇੰਨਾ ਠੰਡ ਪੈ ਰਹੀ ਆ, ਇਹਦੇ ਨਾਲ ਤਾਂ ਆ ਕੇ ਕੱਪੜੇ 'ਚ ਵੀ ਆਪਾਂ ਨੂੰ ਇੰਨੀ ਜ਼ਿਆਦਾ ਠੰਡ ਲੱਗਦੀ ਆ।
ਹਾਂਜੀ ਸਰ, ਉਹ ਮਤਲਬ ਇਸ ਤਰ੍ਹਾਂ ਸੀਗਾ ਸਰ, ਮਤਲਬ ਡਰ ਡੁਰ ਤਾਂ ਨਹੀਂ ਮੈਨੂੰ ਲੱਗਿਆ, ਮੇਰੇ ਮਨ ਦੇ ਵਿੱਚ ਇੱਕ ਇੰਨੀ ਕੁ ਗੱਲ ਜ਼ਰੂਰ ਆਈ ਸੀ ਵੀ ਉਹਨਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ, ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਜੀ, ਛੋਟੇ ਸਾਹਿਬਜ਼ਾਦੇ ਨੇ, ਵੀ ਅੱਵਲ ਮਾ ਤਾਂ ਕੁਛ ਨਹੀਂ ਹੁੰਦਾ, ਅਗਰ ਜੇ ਹੋ ਵੀ ਗਿਆ ਤਾਂ ਮੈਂ ਆਪਣੇ ਉਹਨਾਂ ਵਾਸਤੇ, ਅਗਰ ਚਲੇ ਵੀ ਗਏ ਤਾਂ ਜੋ ਸਾਡੇ ਲਈ ਇੰਨਾ ਤਾਂ ਬਸ ਇਹ ਸੀ।
ਹੂੰ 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 ਠੀਕ ਆ।
ਬਾਕੀ ਕੋਈ ਡਰ ਡੁਰ ਕੋਈ ਨਹੀਂ ਲੱਗਦਾ। ਹੁਣ ਤੁਹਾਨੂੰ ਦੇਖੀ ਹੋਏਗੀ ਉਹਨਾਂ ਨੇ ਮਤਲਬ ਰਾਤ ਨੂੰ ਜਦੋਂ ਮੇਰੀ ਇਹ ਇੰਟਰਵਿਊ ਲਿੱਤੀ, ਲਾਈਵ ਉਹਨਾਂ ਨੇ ਚਲਾਇਆ, ਤਾਂ ਉਹ ਤਕਰੀਬਨ ਉਹਨਾਂ ਨੇ 20-25 ਮਿੰਟ ਮੈਂ ਕੱਪੜੇ ਕੱਢ ਚੁੱਕੇ ਸੀ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਉਹ ਕੋਈ ਆਏਗਾ।
ਹਾਂਜੀ, ਹਾਂ ਹਾਂ ਹਾਂ। ਹੂੰ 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 ਹੂੰ
ਉਹ ਜਦੋਂ ਇੱਕਦਮ ਆਇਆ ਤਾਂ ਬੇਟੇ ਨੇ ਤਾਲਾ ਖੋਲ੍ਹਿਆ ਗੇਟ ਦਾ, ਤਾਂ ਦੇਖਿਆ ਤਾਂ ਮੈਂ ਉੱਥੇ ਕੱਪੜੇ ਕੱਢੇ, ਉਹਨਾਂ ਨੇ ਉਸੇ ਕੱਪੜਿਆਂ ਦੇ ਵਿੱਚ ਦੇਖਿਆ, ਪਤਾ ਨਹੀਂ ਤਾਂ ਉਹ ਦੇਖਣਾ ਚਾਹੁੰਦੇ ਸੀਗੇ ਵੀ ਇਹਨੂੰ ਕੰਬਣੀ ਵਗੈਰਾ ਹੋ ਰਹੀਆਂ ਨੇ।
ਠੀਕ ਆ। ਹੂੰ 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 ਹੂੰ
ਫਿਰ ਬਾਅਦ 'ਚ ਜਦੋਂ ਮੈਂ ਇਸ਼ਨਾਨ ਵੀ ਕਰ ਲਿਆ, ਉਹ ਬਨੈਣ ਦੇ ਵਿੱਚ ਹੀ ਫਿਰ ਮੈਨੂੰ ਕਹਿੰਦੇ ਜੀ ਕੱਪੜੇ ਰਹਿਣ ਦਿਓ ਜੀ, ਤੁਸੀਂ ਇਸ ਤਰ੍ਹਾਂ ਇੰਟਰਵਿਊ ਦੇ ਦਿਓ।
ਹਾਂ,
ਵੀ ਚਲੋ ਮੈਂ ਕਿਹਾ ਜਿਵੇਂ ਮਾਲਕ ਦੀ।
ਠੀਕ ਆ। ਫਿਰ ਕਿੰਨਾ ਟਾਈਮ ਇਸ਼ਨਾਨ ਕਰਦੇ ਹੋ ਤੁਸੀਂ?
1 ਘੰਟਾ ਜੀ, 1 ਤੋਂ 2 ਵਜੇ ਤੱਕ।
ਅੱਛਾ ਜੀ। ਇੱਕ ਤਾਂ ਹੁੰਦਾ ਵੀ ਆਪਾਂ ਪਾਣੀ ਪਾ ਕੇ ਉਹ।
ਨਹੀਂ ਸਰ, ਉਹ ਪ੍ਰੋਪਰ ਸਰੀਰ ਨੂੰ ਗਿੱਲਾ ਕਰਨ ਦਾ ਨਹੀਂਗਾ, ਤੁਸੀਂ ਵੀਡੀਓ ਦੇ ਵਿੱਚ ਦੇਖੀ ਹੋਗੀ ਪ੍ਰੋਪਰ ਮੈਂ ਸਾਬਣ ਲਾਉਣਾ, ਜਦੋਂ ਤੁਸੀਂ ਦੇਖੋ ਸਾਬਣ ਜਦੋਂ ਮੈਂ ਲਾਉਣਾ ਨਾ, ਉਹਨੂੰ ਬੜਾ ਜ਼ੋਰ ਲਗਾ ਕੇ ਸਿਰ 'ਚ ਕੁਝ ਘਸਾ ਰਿਹਾ ਹੁੰਦਾ ਉਹ, ਕਿਉਂਕਿ ਜਮਿਆ ਹੋਇਆ ਹੁੰਦਾ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਜਿਵੇਂ ਆਪਾਂ ਰੂਟੀਨ 'ਚ ਨਹਾਉਂਦੇ ਹਾਂ।
ਰੂਟੀਨ 'ਚ ਦੇਖੋ ਗੱਲ ਕੁਝ ਹੋਰ ਹੁੰਦੀ ਆ, ਜਦੋਂ ਤੁਸੀਂ ਠੰਡਾ ਪਾਣੀ ਪਾਓਗੇ ਉਹ ਬਰਫ਼ ਜਲਦੀ ਜਲਦੀ ਸਾਬਣ ਘਿਸਦੀ ਨਹੀਂ।
ਹਾਂਜੀ ਹਾਂਜੀ ਹਾਂਜੀ, ਹਾਂ।
ਉਹ ਮੈਂ ਬੜਾ ਉਸ ਨੂੰ ਜ਼ੋਰ ਲਾ ਕੇ ਘਸਾ ਰਿਹਾ ਹੁੰਦਾ ਵੀ ਉਹ ਨਹਾਉਂਦੇ ਆ ਵੀ ਜਿਵੇਂ ਮਾਲਕ ਨੂੰ ਮਤਲਬ ਠੀਕ ਤਰ੍ਹਾਂ ਮਤਲਬ ਸ਼ਰਧਾਂਜਲੀ ਦਿੱਤੀ ਜਾਵੇ।
ਹਾਂਜੀ ਹਾਂ, ਠੀਕ ਆ, ਠੀਕ ਆ,
ਅਤੇ ਇਹ ਨਹੀਂ ਹੈਗਾ ਵੀ ਆਪਾਂ ਨੇ ਸਰੀਰ ਗਿੱਲਾ ਕਰ ਲਿਆ ਨਾਮ ਕਰਨਾ, ਇਸ ਤਰ੍ਹਾਂ ਨਹੀਂ ਬਸ।
ਠੀਕ ਆ। ਕਈ ਵਾਰੀ ਜਦੋਂ ਆਪਣੇ ਪਰਿਵਾਰ ਦੇ ਵਿੱਚ ਇਹ ਗੱਲ ਹੋਣੀ ਸ਼ੁਰੂ ਹੋ ਜਾਏ ਕਿ ਹਾਂ 3 ਦਿਨ ਨਹਾਉਂਦੇ ਨੇ, ਤਾਂ ਤੁਹਾਡੇ ਆਪਾਂ ਪਤਨੀ ਦੀ ਗੱਲ ਕਰੀਏ ਜਾਂ ਹੋਰ ਬੱਚਿਆਂ ਦੀ ਗੱਲ ਕਰੀਏ।
ਨਹੀਂ ਸਰ, ਮੈਂ ਤੁਹਾਨੂੰ ਦੱਸਦਾ, ਮੇਰੀ ਮੈਰਿਜ ਨੂੰ 20 ਸਾਲ ਹੋ ਗਏ।
ਹਾਂਜੀ, ਠੀਕ ਆ,
20 ਸਾਲ 'ਚ ਮੈਂ ਮਤਲਬ ਇਹਨਾਂ ਨੂੰ ਕਦੀ ਦੱਸਿਆ ਨਹੀਂ ਸੀ, ਕਦੀ ਖਬਰੋਂ ਨਹੀਂ ਸੀ ਜੀ, ਸਿਵਾਏ ਇੱਕ ਮੇਰੀ ਮਦਰ ਤੋਂ ਬਗੈਰ।
ਅੱਛਾ ਜੀ, ਠੀਕ ਆ,
ਨਾ ਮੇਰੇ ਫਾਦਰ ਨੂੰ ਵੀ ਉਹਨਾਂ ਨੇ ਮਦਰ ਨੇ ਬਾਅਦ 'ਚ ਦੱਸਿਆ ਸੀਗਾ।
ਹਾਂਜੀ,
ਉਹ ਫਾਦਰ ਸਾਹਿਬ ਨੂੰ ਕਹਿਣ ਲੱਗੇ, ਫਾਦਰ ਸਾਹਿਬ ਨੇ ਮਦਰ ਨੂੰ ਕਿਹਾ ਵੀ ਇਹ ਕਿਆ ਪਾਗਲਾਂ ਵਾਲੇ ਕੰਮ ਕਰਦਾ, ਇਹਨੂੰ ਰੋਕੋ ਠੰਡ 'ਚ।
ਹੂੰ ਹੂੰ
ਤਾਂ ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ ਸੀ ਮੈਨੂੰ ਗਰਮੀ ਲੱਗਦੀ ਹੈ। ਉਹ ਫਿਰ ਮਦਰ ਨੇ ਦੱਸਦੇ ਸੀ, ਕਹਿੰਦੇ ਵੀ ਇਹਨੇ ਨਾ ਮੈਨੂੰ ਕਸਮ ਖਿਲਾਈ ਆ ਵੀ ਕਿਸੇ ਨੂੰ ਦੱਸਣਾ ਨਹੀਂ, ਵੀ ਇਹ ਛੋਟੇ ਸਾਹਿਬਜ਼ਾਦਿਆਂ ਵਾਸਤੇ ਮਤਲਬ ਕਰ।
ਹੂੰ ਹੂੰ, ਠੀਕ ਆ,
ਤਾਂ ਫਾਦਰ ਮੈਨੂੰ ਕਹਿੰਦੇ ਹੁੰਦੇ ਸੀਗੇ ਵੀ ਤੂੰ ਹੋਰ ਮਤਲਬ ਕੁਛ ਕਰ ਲੈ। ਮੈਂ ਕਿਹਾ ਨਹੀਂ, ਮੈਂ ਜਿਹੜੇ ਤੁਹਾਨੇ ਮੈਨੂੰ ਬਚਪਨ ਦੇ ਵਿੱਚ ਉਹ ਦੱਸਿਆ ਸੀਗਾ ਵੀ ਉਸਦੇ ਰਾਹੀਂ ਮੈਂ ਇਹ ਰਸਤਾ ਚੁਣਿਆ।
ਹਾਂਜੀ, ਹਾਂ ਹਾਂ ਹਾਂ, ਠੀਕ ਆ।
ਬਸ ਸਰ, ਅਸੀਂ ਕਰਨ ਵਾਲੇ ਕੌਣ ਹੁੰਦੇ ਹਾਂ? ਕੋਈ ਵੀ ਨਹੀਂ।
ਨਹੀਂ, ਉਹ ਇਹ ਤਾਂ ਸਿਆਣੀ ਗੱਲ ਤੇਰੀ।
ਮਗਰ ਇਹ ਆ ਵੀ ਉਹਨਾਂ ਦੀ ਮਿਹਰਬਾਨੀ ਆ ਜਾਂ ਉਹਨਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ।
ਹੂੰ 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 ਹੂੰ
ਤਾਂ ਅੱਜ ਕੱਲ੍ਹ ਦੇਖੋ ਵੀ ਤਕਰੀਬਨ ਸਾਰੇ ਮੁਸਲਮ ਭਾਈ, ਹਿੰਦੂ ਭਾਈ, ਸਿੱਖ ਭਾਈ, ਸਾਰੇ ਮਤਲਬ ਇਹਨਾਂ ਦਾ ਮਤਲਬ ਉਹ ਕਰ ਰਹੇ।
ਹੂੰ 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 ਹੂੰ, ਬਿਲਕੁਲ ਬਿਲਕੁਲ।
ਠੀਕ ਆ, ਉਸ ਟਾਈਮ ਨਹੀਂ ਇੰਨਾ ਮਤਲਬ ਸੀ, ਹੁਣ ਤਾਂ ਤਕਰੀਬਨ ਤੁਸੀਂ ਦੇਖੋਗੇ ਵੀ ਜਗ੍ਹਾ ਜਗ੍ਹਾ ਮਤਲਬ ਲੰਗਰ ਲੱਗ ਰਹੇ ਆ, ਬੜਾ ਦਿਲ ਨੂੰ ਮਤਲਬ ਆਉਂਦਾ।
ਹੂੰ, ਹਾਂਜੀ ਹਾਂ, ਹਾਂਜੀ ਹਾਂ,
ਜਿਵੇਂ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਅਸੀਂ ਮੇਲਾ ਦੇਖਣ ਚੱਲੇ ਹਾਂ ਜੀ ਫਤਿਹਗੜ੍ਹ ਸਾਹਿਬ ਦਾ, ਹੁਣ ਨਹੀਂ ਕੋਈ ਵੀ ਕਹਿੰਦਾ।
ਹੂੰ ਹੂੰ
ਜਾਂ ਜਿਵੇਂ ਡੈਕ ਲੱਗਦੇ ਸੀ ਬੜੇ ਮਤਲਬ ਹੁਣ ਤੱਕ ਵੱਡੀਆਂ ਆਵਾਜ਼, ਹੁਣ ਦੇਖ ਲਓ ਸਾਡੇ ਦਫ਼ਤਰ ਮੇਨ ਸੜਕ ਦੇ ਉੱਤੇ ਆ, ਸਾਨੇ ਵੀ ਕੋਈ ਮਤਲਬ ਐਸਾ ਦੇਖਿਆ ਨਹੀਂ ਗਾ ਵੀ ਕੋਈ ਆਵਾਜ਼ਾਂ ਤੇਜ਼ ਕਰਕੇ ਟਰੈਕਟਰਾਂ ਦੇ ਉੱਤੇ ਜਾ ਰਿਹਾ ਅਤੇ ਉਹ ਬਹੁਤ।
ਹੂੰ, ਵੱਡੀਆਂ ਆਵਾਜ਼ਾਂ ਦੇ ਵਿੱਚ। ਹੂੰ ਹੂੰ, ਠੀਕ ਆ, ਠੀਕ ਆ। ਜਦੋਂ ਤੁਸੀਂ ਪਬਲਿਕ ਦੇ ਵਿੱਚ ਆ ਗਏ ਤਾਂ ਲੋਕਾਂ ਨੇ ਫਿਰ ਤੁਹਾਨੂੰ ਸਨਮਾਨਿਤ ਵੀ ਕੀਤਾ ਕਿਤੇ ਨਾ ਕਿਤੇ?
ਹਾਂਜੀ, ਮੈਨੂੰ ਮਤਲਬ ਸਨਮਾਨਿਤ ਵੀ ਕੀਤਾ ਗੁਰਦੁਆਰੇ ਸਾਹਿਬ 'ਚ ਵੀ।
ਜੀ, ਠੀਕ ਆ,
ਹੁਣ ਮੈਨੂੰ ਕੱਲ੍ਹ ਵੀ ਫਤਿਹਗੜ੍ਹ ਸਾਹਿਬ ਤੋਂ ਫੋਨ ਆਇਆ ਸੀਗਾ ਬਾਬਾ ਮਨਮੋਹਨ ਸਿੰਘ ਜੀ ਦਾ, ਤਾਂ ਉਹ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਇੱਧਰੋਂ ਅਸੀਂ ਸਨਮਾਨਿਤ ਕਰਾਂਗੇ ਜੀ, ਹਾਂ, ਫਤਿਹਗੜ੍ਹ ਸਾਹਿਬ ਦੇ ਵਿੱਚ।
ਜੀ ਜੀ, ਠੀਕ ਆ, ਜੀ ਜੀ ਜੀ।
ਤਾਂ
ਤੇ ਇਹਦੇ ਲਈ ਹੁਣ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ ਜੀ ਵੀ ਇਹ ਦਿਨਾਂ ਦੇ ਵਿੱਚ ਵੀ ਲੋਕ ਵੈਸੇ ਬਹੁਤ ਘੱਟ ਆ, ਪਹਿਲੇ ਤਾਂ ਇਹ ਦਿਨਾਂ ਦੇ ਵਿੱਚ ਕੋਈ ਮੈਰਿਜ ਰੱਖਦਾ ਨਹੀਂ ਸੀਗਾ ਜੀ।
ਹੂੰ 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 ਹੂੰ
ਉਹ ਜਿਹੜੇ ਮਤਲਬ ਥੋੜ੍ਹੇ ਬਹੁਤੇ ਰੱਖਦੇ ਉਹਨਾਂ ਨੂੰ ਇਹ ਚਾਹੀਦਾ ਵੀ ਅਫਸੋਸ ਇਹ ਦਿਨ ਆ ਅਫਸੋਸ ਦੇ, ਵੀ ਤੁਸੀਂ ਇਹ ਦਿਨਾਂ ਦੇ ਵਿੱਚ ਦਸੰਬਰ ਦੇ ਮਹੀਨੇ ਦੇ ਵਿੱਚ, ਇਹਨੂੰ ਪੋਹ ਦਾ ਮਹੀਨਾ ਕਿਹਾ ਜਾਂਦਾ, ਵੀ ਇਹਦੇ ਵਿੱਚ ਨਾ ਮਤਲਬ ਕਰੋ।
ਹੂੰ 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 ਹੂੰ,
ਕੋਈ ਟੇਵੇ ਟੂਵੇ ਲਾ ਕੇ ਕਰ ਲੈਂਦੇ ਕਈ ਬੰਦੇ, ਕੁਛ ਨਹੀਂ ਕਰਦੇ, ਕੁਛ ਬੰਦੇ ਕਰਦੇ, ਵੀ ਇਹ ਨਹੀਂ ਹੋਣਾ ਚਾਹੀਦਾ।
ਠੀਕ ਆ, ਹਾਂ ਹਾਂ ਹਾਂ, ਠੀਕ ਆ, ਜੀ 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 ਜੀ,
ਬਾਕੀ ਸਰ ਇੱਕ ਬੜੀ ਮਤਲਬ ਇਹ ਲੱਗਿਆ ਵੀ ਅੱਜ ਤੱਕ ਮਤਲਬ ਮੇਰੀ 53 ਸਾਲ ਦੀ ਉਮਰ ਹੋ ਗਈ ਵੀ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਸੀਗੇ ਵੀ ਠੀਕ ਆ ਸਕੂਲਾਂ 'ਚ।
ਹੂੰ, ਜੀ, ਸੋ ਕਮੈਂਟ ਕਰਕੇ ਜਰੂਰ ਦੱਸਣਾ ਵੀਡੀਓ ਕਿੱਦਾਂ ਲੱਗੀ। ਜਰੂਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜੋ ਅਸੀਂ ਇਹਦੇ ਨੀਚੇ ਵੀ ਤੁਸੀਂ ਆਪਣੇ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਦੀ ਆ। ਹਰੇਕ ਬੰਦੇ ਦੀ ਆਪੋ ਆਪਦੀ ਭਾਵਨਾ ਹੁੰਦੀ ਆ, ਅਸੀਂ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾ ਸਕਦੇ। ਸੋ ਬਾਈ ਜੀ, ਬਹੁਤ ਵਧੀਆ ਸਾਨੂੰ ਉਪਰਾਲਾ ਲੱਗਿਆ। ਸੋ ਪ੍ਰਮਾਤਮਾ ਤੁਹਾਡੀ ਇਸ ਸ਼ਰਧਾ ਨੂੰ, ਤੁਹਾਡੀ ਇਸ ਸ਼ਰਧਾਂਜਲੀ ਨੂੰ ਮਨਜ਼ੂਰ ਕਰੇ। ਸੋ ਸ਼ੁਕਰੀਆ, ਮਿਹਰਬਾਨੀ, ਧੰਨਵਾਦ।
ਸਤਿ ਸ਼੍ਰੀ ਅਕਾਲ।